ਹਾਂਜੀ ਬੇਟਾ, ਤੁਹਾਡਾ ਨਾਂ ਕੀ ਆ?
ਸੁਪ੍ਰੀਤ ਕੌਰ।
ਤੇ ਤੁਹਾਡੇ ਸੱਟ ਕਿੱਦਾਂ ਲੱਗੀ?
ਮੈਂ ਥਮਲੇ ਵਿੱਚ ਵੱਜ ਕੇ ਚੱਕਰ ਖਾ ਗਏ।
ਤੇ ਕਿੰਨੇ ਚਿਰਾਂ ਬਾਅਦ ਟੀਚਰ ਨੂੰ ਪਤਾ ਲੱਗਿਆ ਸੀ?
ਜਦੋਂ ਮੇਰੇ ਸੱਟ ਲੱਗੀ ਤਾਂ ਉਦੋਂ ਮੈਂ ਉੱਥੇ ਬੈਠੀ ਹੋਈ ਸੀ ਤਾਂ ਮੈਂ ਰੋਣ ਡਈ ਸੀ, ਤਾਂ ਦੁਬਾਰਾ ਨਾ ਪਤਾ ਆਇਆ। ਉਹ ਦੁਬਾਰਾ ਨਿਆਣੇ ਮੈਨੂੰ ਧੋ ਕੇ ਲੈ ਕੇ ਗਏ ਮੈਡਮਾਂ ਦੇ ਕੋਲ। ਫਿਰ ਮੈਂ ਉੱਥੇ ਬੈਠੀ ਸੀ। ਮੇਰੇ ਜਦੋਂ ਸੱਟ ਲੱਗੀ, ਮੈਂ ਥਮਲੇ ਵਿੱਚ ਜਾ ਕੇ ਵੱਜੀ।
ਤੇ ਕਿਸੇ ਟੀਚਰ ਨੇ ਤੁਹਾਨੂੰ ਚੁੱਕਿਆ ਨਹੀਂ ਆ ਕੇ ਉਸੇ ਵੇਲੇ?
ਚੱਕਿਆ ਨਹੀਂ, ਨਿਆਣੇ ਲੈ ਕੇ ਗਏ ਸੀ।
ਕਿੰਨੇ ਟਾਈਮ ਬਾਅਦ?
ਜਦੋਂ ਸੱਟ ਲੱਗੀ ਉਦੋਂ ਥੋੜ੍ਹਾ ਟਾਈਮ ਬਾਅਦ ਲੈ ਗਏ ਸੀ।
ਠੀਕ ਹੈ। ਬੱਚੇ ਹੀ ਲੈ ਕੇ ਗਏ, ਕਿਸੇ ਅਧਿਆਪਕ ਨੇ ਨਹੀਂ ਲੈ ਕੇ ਗਏ ਤੁਹਾਨੂੰ, ਹਨਾ?
ਨਹੀਂ।
ਹਾਂਜੀ। ਤੇ ਉਸ ਤੋਂ ਬਾਅਦ ਤੁਹਾਡੇ ਫਾਦਰ ਸਕੂਲ ਆਏ ਆ, ਕਿੰਨੇ ਕੁ ਟਾਈਮ ਬਾਅਦ ਪਹੁੰਚੇ ਹੋ? ਉਦੋਂ ਹੀ ਲੈ ਕੇ ਗਏ? ਮੰਮੀ ਲੈ ਕੇ ਗਏ, ਤੁਹਾਡੇ ਦਾਦੀ ਲੈ ਕੇ ਗਏ ਆ ਤੁਹਾਨੂੰ?
ਮੰਮਾ ਲੈ ਕੇ ਗਏ ਮੇਰੇ।
ਹਾਂਜੀ?
ਮੰਮੀ ਲੈ ਕੇ ਗਈ ਮੇਰੀ।
ਅੱਛਾ, ਤੁਹਾਡੇ ਮੰਮੀ ਲੈ ਕੇ ਗਏ। ਕੋਈ ਵੀ ਟੀਚਰ ਨਹੀਂ ਹਸਪੀਟਲ ਲੈ ਕੇ ਗਿਆ?
ਨਹੀਂ, ਉਹ ਨਹੀਂ ਲੈ ਕੇ ਗਏ।
ਠੀਕ ਹੈ ਜੀ। ਉੱਥੇ ਕਿਹੜੇ ਟੀਚਰ ਮੌਜੂਦ ਸੀ, ਤੁਹਾਨੂੰ ਪਤਾ ਹੈ?
ਨਾਂ ਦੱਸ ਦਿਓ।
ਦਵਿੰਦਰ ਮੈਮ ਸੀ।
ਹਾਂਜੀ।
ਮਮਤਾ ਮੈਮ ਸੀ।
ਹਾਂਜੀ। ਸਕੂਲ ਵੱਲੋਂ ਕੋਈ ਵੀ ਫਸਟ ਏਡ ਨਹੀਂ ਦਿੱਤੀ ਗਈ?
ਪੱਟੀ ਪੁੱਟੀ?
ਪੱਟੀ ਵਗੈਰਾ ਕੋਈ ਕੀਤੀ ਹੋਵੇ ਉਹਨਾਂ ਨੇ ਜਾਂ?
ਖੂਨ ਜਦੋਂ ਨਿਕਲਣ ਡਿਆ ਸੀ, ਉਦੋਂ ਉਹਨਾਂ ਨੇ ਖੂਨ ਬੰਦ ਕਰਨ ਲਈ ਕੀਤੀ ਸੀ।
ਠੀਕ ਹੈ, ਓਕੇ।
ਹੱਸਣਾ ਨਹੀਂ।
ਅੱਜ ਪਿੰਡ ਆਦਰਾਮਾਨ ਦੇ ਵਿੱਚ ਪ੍ਰਾਇਮਰੀ ਸਕੂਲ ਦੇ ਵਿੱਚ ਐਸਸੀ ਪਰਿਵਾਰਾਂ ਦੀ ਬੱਚੀ ਜਿਹੜੀ ਕਿ 6ਵੀਂ ਕਲਾਸ ਦੇ ਵਿੱਚ ਪੜ੍ਹ ਰਹੀ ਸੀਗੀ, ਉਹਦੇ ਨਾਲ ਜਿਹੜਾ ਆ ਅੱਜ ਵੀ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ ਜਿਹੜਾ ਆ ਟੀਚਰਾਂ ਵੱਲੋਂ ਜਿਹੜਾ ਆ ਧੱਕਾ ਕੀਤਾ ਜਾਂਦਾ ਹੈ ਕਿ ਉਹ ਜਿਹੜੀ ਧੱਕਾ ਇਸ ਕਰਕੇ ਹੋਇਆ ਕਿ ਉਹ ਬੱਚੀ ਦੇ ਕਿਸੇ ਕਾਰਨ ਲੱਗ ਕੇ ਡਿੱਗ ਕੇ ਜਿਹੜੀ ਸੱਟ ਲੱਗ ਗਈ ਤੇ ਮਾਸਟਰਾਂ ਨੇ ਜਿਹੜਾ ਇਹ ਨਹੀਂ ਸਮਝਿਆ ਕਿ ਉਹ ਬੱਚੀ ਨੂੰ ਜਿਹੜਾ ਆ ਹਸਪੀਟਲ ਵਿੱਚ ਕਿਤੇ ਜਾਂ ਡਾਕਟਰ ਕੋਲ ਜਾ ਕੇ ਉਹਦੇ ਜਿਹੜਾ ਆ ਉਹਦਾ ਇਲਾਜ ਕਰਾ ਦਿੱਤਾ ਜਾਵੇ, ਉਹਦੇ ਟਾਂਕੇ ਲਵਾ ਦਿੱਤੇ ਜਾਵੇ। ਬਹੁਤ ਬਲੱਡ ਗਿਆ, ਖੂਨ ਜਿਹੜਾ ਕਾਫੀ ਗਿਆ। ਇਸ ਕਰਕੇ ਮੁੜ ਕੇ ਉਹਦੇ ਬਾਪ ਨੂੰ ਫੋਨ ਕੀਤਾ, ਉਹ ਘੰਟੇ ਡੇਢ ਘੰਟੇ ਬਾਅਦ ਜਾ ਕੇ ਉਹਨੂੰ ਬੱਚੀ ਨੂੰ ਲਿਆਣ ਕੇ ਹਸਪੀਟਲ ਵਿੱਚ ਲਿਆਣ ਕੇ ਤੇ ਉਹਦੇ ਜਿਹੜੇ ਆ ਜਿਹੜਾ ਮਹਿਤਪੁਰ ਹਸਪੀਟਲ ਆ ਸਾਡੇ ਇੱਥੇ ਜਿਹੜਾ ਆ ਉਹਦੇ ਲਿਆਣ ਕੇ ਉਹਦੇ ਪੰਜ ਕੁੜੀ ਦੇ ਜਿਹੜੇ ਆ ਸਕੈਚ ਲੱਗੇ ਆ। ਤੇ ਇਹ ਜਿਹੜੀ ਬਹੁਤ ਹੀ ਇਹਨਾਂ ਦੀ ਜਿਹੜੀ ਆ ਅਣਗਹਿਲੀ ਆ ਮਾਸਟਰਾਂ ਦੀ, ਤੇ ਇਹ ਜਿਹੜਾ ਪੂਰੇ ਪੰਜਾਬ ਦੇ ਵਿੱਚ ਹੀ ਹੋ ਰਿਹਾ ਆ ਦਲਿਤ ਬੱਚਿਆਂ ਦੇ ਨਾਲ ਕਿ ਉਹਨਾਂ ਦੀ ਕੋਈ ਦੇਖਭਾਲ ਵਾਸਤੇ ਜਿਹੜਾ ਆ ਕੋਈ ਵੀ ਸਰਕਾਰ ਜਿਹੜਾ ਸਖਤਾਈ ਨਹੀਂ ਕਰ ਰਹੀ ਸਕੂਲਾਂ ਦੇ ਵਿੱਚ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਕਿ ਇਸ ਬੱਚੀ ਨੂੰ ਵੀ ਇਨਸਾਫ ਮਿਲਣਾ ਚਾਹੀਦਾ ਆ। ਇਹ ਬੱਚੀ ਜਿਹੜੀ ਆ ਅੱਜ ਪੰਜ ਸਕੈਚ ਲੱਗੇ ਆ, ਇਹਨੂੰ ਇਨਸਾਫ ਮਿਲਣਾ ਚਾਹੀਦਾ ਆ। ਤੇ ਬਹੁਤ ਬਹੁਤ ਧੰਨਵਾਦ।
ਜੈ ਭੀਮ, ਜੈ ਭਾਰਤ। ਮੈਂ ਕ੍ਰਾਂਤੀਜੀਤ ਸਿੰਘ, ਕੌਂਸਲਰ, ਨਗਰ ਪੰਚਾਇਤ ਮਹਿਤਪੁਰ। ਜਿਹੜੀ ਅੱਜ ਸਰਕਾਰੀ ਹਾਈ ਸਕੂਲ ਪਿੰਡ ਆਦਰਾਮਾਨ ਦੇ ਵਿੱਚ ਇੱਕ ਬੱਚੀ ਛੋਟੀ ਸੁਪ੍ਰੀਤ ਕੌਰ, ਸਾਡਾ ਵੀਰ ਜਿਹੜਾ ਲਵਪ੍ਰੀਤ ਆ, ਇਹਦੀ ਬੇਟੀ ਆ, ਉਹਦੇ ਸਕੂਲ ਦੇ ਵਿੱਚ ਅਚਾਨਕ ਸੱਟ ਲੱਗ ਗਈ ਤੇ ਟੀਚਰਾਂ ਨੇ ਜਿਹੜੀ ਆ, ਸਰਕਾਰੀ ਸਕੂਲ ਦੇ ਟੀਚਰਾਂ ਨੇ ਇਹਦੇ ਫਾਦਰ ਨੂੰ, ਬੇਟੀ ਦੇ ਫਾਦਰ ਨੂੰ ਇਨਫੋਰਮ ਕੀਤਾ ਔਰ ਉਹ ਆਪਣੇ ਨਕੋਦਰ ਕਿਸੇ ਕੰਮ ਤੇ ਸੀ। ਜਿੰਨਾ ਚਿਰ ਉਹ ਸਕੂਲ ਦੇ ਵਿੱਚ ਆਇਆ ਨਹੀਂ ਔਰ ਟੀਚਰਾਂ ਨੇ ਇਹ ਜ਼ਹਿਮਤ ਨਹੀਂ ਕੀਤੀ ਕਿ ਕਈ ਵਾਰੀ ਬੱਚਿਆਂ ਦੇ ਪੇਰੈਂਟਸ ਕੋਈ ਕੰਮ ਤੇ ਗਿਆ ਹੁੰਦਾ, ਕੋਈ ਦੂਰ ਦੁਰਾਡੇ ਗਿਆ ਹੁੰਦਾ, ਤੇ ਉਹਨਾਂ ਨੇ ਇਹ ਨਹੀਂ ਸੋਚਿਆ ਕਿ ਅਸੀਂ ਬੱਚੇ ਨੂੰ ਹਸਪੀਟਲ ਲੈ ਜਾਈਏ, ਉਹਦਾ ਟਰੀਟਮੈਂਟ ਕਰਾਈਏ। ਜਿੰਨਾ ਚਿਰ ਇਹ ਉੱਥੇ ਸਕੂਲ ਪਹੁੰਚਿਆ ਨਹੀਂ, ਓਨਾ ਚਿਰ ਉਹ ਬੱਚੀ ਨੂੰ ਉੱਦਾਂ ਹੀ ਉੱਥੇ ਉਹਨਾਂ ਨੇ ਬਿਠਾਈ ਰੱਖਿਆ। ਕਾਫੀ ਉਹਦਾ ਬਲੱਡ ਜਿਹੜਾ ਨਿਕਲਿਆ, ਸੱਟ ਜ਼ਿਆਦਾ ਸੀ।
ਜ਼ਿਆਦਾ ਵੀ ਕੋਈ ਹੋਰ ਵੀ ਇਹਨਾਂ ਦੀ ਅਣਗਹਿਲੀ ਦੀ ਵਜ੍ਹਾ ਦੇ ਨਾਲ ਬੱਚੀ ਨੂੰ ਜ਼ਿਆਦਾ ਪ੍ਰੋਬਲਮ ਵੀ ਆ ਸਕਦੀ ਸੀ, ਜਿਹੜੀ ਬੱਚੀ ਅੱਜ ਆਪਣੇ ਮਹਿਤਪੁਰ ਗੁਰੂ ਤੇਗ ਬਹਾਦਰ ਹਸਪੀਟਲ ਦੇ ਵਿੱਚ ਇਸ ਟਾਈਮ ਐਡਮਿਟ ਆ। ਔਰ ਟੀਚਰ ਜਿਹੜੇ ਆ ਉੱਥੇ ਮਮਤਾ ਦੇਵੀ ਕਲਾਸ ਇੰਚਾਰਜ, ਦਵਿੰਦਰ ਕੌਰ ਜਿਹੜੇ ਪ੍ਰਿੰਸੀਪਲ ਆ, ਰਿਸ਼ਪਾਲ ਸਿੰਘ ਜੀ ਟੀਚਰ ਤੇ ਅਮਨਦੀਪ ਟੀਚਰ। ਕਿ ਸਰਕਾਰੀ ਜਿਹੜੇ ਟੀਚਰਾਂ ਦਾ ਇੰਨਾ ਕਿ ਇਹਨਾਂ ਦਾ ਬੇੜਾ ਗਰਕ ਹੋ ਚੁੱਕਾ। ਜੇ ਇਹਨਾਂ ਕੋਈ ਗੱਲ ਵੀ ਫੋਨ ਤੇ ਕੀਤੀ ਆ ਤੇ ਮੂਹਰਿਓਂ ਜਿਹੜੀ ਮਮਤਾ ਦੇਵੀ ਉਹਨੇ ਵੀ ਮਿਸਬਿਹੇਵ ਕੀਤਾ, ਮੂਹਰਿਓਂ ਜਿੱਦਾਂ ਸਰਕਾਰੀ ਘਰੇ ਬਿਹੇਵ ਕਰਦੇ ਉਹੀ ਕੀਤਾ ਇਹਨਾਂ ਨੇ। ਮਤਲਬ ਇੰਨਾ ਕਿ ਕਹਿ ਲਓ ਵੀ ਇਹਨਾਂ ਨੂੰ ਪਰਮਾਤਮਾ ਦਾ ਜਾਂ ਕੋਈ ਡਰ ਨਹੀਂ ਰਿਹਾ ਹੈਗਾ। ਸਰਕਾਰੀ ਨੌਕਰੀਆਂ ਕਰਦੇ ਆ ਤੇ ਇੱਕ ਬੱਚੀ ਆ, ਉਹਦੇ ਉੱਤੇ ਕਹਿ ਲਓ 5-700 ਰੁਪਈਆ ਜਿਹੜਾ ਕੋਈ ਲਾਉਣ ਤੋਂ ਵੀ ਉਹਨਾਂ ਨੇ ਸੋਚਿਆ ਕਿ ਸਾਨੂੰ ਹਸਪਤਾਲ ਨਾ ਲਿਜਾਣਾ ਪਵੇ, ਉੱਥੇ ਸਾਡੀ ਜੇਬ 'ਚੋਂ ਕੋਈ ਖਰਚਾ ਨਾ ਹੋ ਜਾਵੇ। ਇਸ ਵਜ੍ਹਾ ਦੇ ਨਾਲ ਉੱਥੇ ਹੀ ਇਹ ਲੈ ਕੇ ਬੈਠੇ ਰਹੇ। ਉਹਦੇ ਖਿਲਾਫ ਅਸੀਂ ਜਿਹੜੀ ਵੀ ਬਣਦੀ ਆ, ਅਸੀਂ ਇਹਨਾਂ ਦੇ ਮਹਿਕਮੇ ਦੇ ਵਿੱਚ ਵੀ ਕੰਪਲੇਂਟ ਕਰਾਂਗੇ ਤੇ ਇੱਥੇ ਪੁਲਿਸ ਸਟੇਸ਼ਨ ਵੀ ਅਸੀਂ ਕੰਪਲੇਂਟ ਦਿੱਤੀ ਆ ਤੇ ਕਾਨੂੰਨੀ ਕਾਰਵਾਈ ਅਸੀਂ ਕਰਵਾਵਾਂਗੇ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਅੱਜ ਜੋ ਸੱਟ ਲੱਗੀ ਆ ਸੁਪ੍ਰੀਤ ਕੌਰ ਦੇ, ਮੈਨੂੰ ਮੈਡਮਾਂ ਨੇ ਫੋਨ ਕੀਤਾ ਰਿਸੈਸ ਟਾਈਮ ਵੀ ਲੜਕੀ ਦੇ ਸੱਟ ਲੱਗ ਗਈ ਆ। ਮੈਂ ਨਕੋਦਰ ਸੀਗਾ ਤੇ ਮੈਂ ਆਣ ਕੇ 15-20 ਮਿੰਟ ਲੱਗ ਗਏ, 20 ਮਿੰਟ ਆਉਣ ਨੂੰ ਵੀ। ਓਨਾ ਟਾਈਮ ਕੁੜੀ ਦੇ ਖੂਨ ਨਿਚੜਦਾ ਰਿਹਾ ਸਿਰ ਤੋਂ। ਇਹਨਾਂ ਨੇ ਐਸੀ ਅਣਗਹਿਲੀ ਕੀਤੀ ਵੀ ਉਹਨੂੰ ਵੀ ਡਾਕਟਰ ਦੇ ਵੀ ਲਿਜਾਣਾ ਨਹੀਂ ਸਮਝਿਆ ਵੀ ਕੁੜੀ ਦੇ ਸੱਟ ਜ਼ਿਆਦਾ ਲੱਗ ਗਈ ਆ, ਵੀ ਅਸੀਂ ਆਪਦਾ ਇਲਾਜ ਕਰਾ ਦਈਏ ਕੁੜੀ ਦਾ। ਤੇ ਮੇਰੀ ਮੂਹਰੇ ਆਪੋਜ਼ਿਟ ਸਕੂਲ ਆ, ਉਹਦੇ ਵਿੱਚ ਮੇਰੀ ਮੰਮੀ ਕੰਮ ਕਰਦੇ ਆ। ਮੰਮੀ ਮੇਰੀ ਨੂੰ ਵੀ ਨਹੀਂ ਦੱਸਿਆ ਇਹਨਾਂ ਨੇ। ਤੇ ਮੈਂ ਜਾ ਕੇ ਫਿਰ ਆਪਣੀ ਬੇਟੀ ਨੂੰ ਇੱਥੇ ਦਾਖਲ ਕਰਾਇਆ ਤੇ ਕਾਫੀ ਜ਼ਿਆਦਾ ਬਲੱਡ ਸਿਰ ਤੋਂ ਜਿੱਦਾਂ ਮਤਲਬ ਨਿਕਲ ਚੁੱਕਿਆ ਵਾ ਤੇ ਮਤਲਬ ਬੇਹੋਸ਼ ਹੀ ਸੀ ਜਦੋਂ ਮੈਂ ਉਹਦੇ ਸਟਿਚ ਲਵਾਏ ਆਣ ਕੇ।